ਦੋਸਤੋ, ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਪਸੰਦ ਆਏਗੀ। ਦੋਸਤੋ, ਮੇਰੀ ਨੌਕਰਾਣੀ ਮੈਨੂੰ ਰੋਜ਼ ਕਹਿੰਦੀ, ਮੈਡਮ ਤੁਸੀਂ ਰਾਤ ਦੀ ਡਿਊਟੀ ਨਾ ਕਰੋ, ਤੁਹਾਡੇ ਹਿੱਸੇ ਦੀ ਸਜ਼ਾ ਮੈਨੂੰ ਭੁਗਤਣੀ ਪੈਂਦੀ ਹੈ। ਪਰ ਮੈਨੂੰ ਉਸ ਦੀਆਂ ਗੱਲਾਂ ਕੁਝ ਸਮਝ ਨਹੀਂ ਆ ਰਹੀਆਂ ਸੀ। ਇੱਕ ਦਿਨ ਮੇਰੀ ਤਬੀਅਤ ਖਰਾਬ ਸੀ ਤਾਂ ਮੈਂ ਛੁੱਟੀ ਲੈ ਕੇ ਆਪਣੀ ਜਗ੍ਹਾ ਕਿਸੇ ਹੋਰ ਨੂੰ ਡਿਊਟੀ ਦੇ ਕੇ ਘਰ ਆ ਗਈ। ਉਸ ਸਮੇਂ ਮੇਰਾ ਘਰ ਵਾਲਾ ਘਰ ਵਿੱਚ ਹੀ ਸੀ। ਘਰ ਵਿੱਚ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਜਦੋਂ ਮੈਂ ਉੱਪਰ ਜਾ ਕੇ ਵੇਖਿਆ ਤਾਂ ਕਮਰੇ ਵਿੱਚ ਮੇਰੀ ਧੀ ਤੇ ਕੰਮ ਵਾਲੀ ਸੀ। ਮੈਂ ਕਈ ਦਿਨਾਂ ਤੋਂ ਦੇਖ ਰਹੀ ਸੀ ਕਿ ਨੌਕਰਾਣੀ ਮੇਰੇ ਕੋਲ ਆਉਂਦੀ ਹੈ ਤਾਂ ਬਿਨਾਂ ਕਹੇ ਕੁਝ ਵਾਪਸ ਚਲੀ ਜਾਂਦੀ ਹੈ। ਸ਼ਾਇਦ ਉਹ ਮੈਨੂੰ ਕੁਝ ਕਹਿਣਾ ਚਾਹੁੰਦੀ ਸੀ। ਜਦੋਂ ਉਹ ਦੋ ਤਿੰਨ ਦਿਨ ਇਸ ਤਰ੍ਹਾਂ ਹੀ ਕਰਦੀ ਰਹੀ ਤਾਂ ਇੱਕ ਦਿਨ ਮੈਂ ਉਸ ਨੂੰ ਪੁੱਛ ਲਿਆ, ਸੁਨੀਤਾ, ਤੂੰ ਕੁਝ ਕਹਿਣਾ ਚਾਹੁੰਦੀ ਹੈ ਜਾਂ ਤੈਨੂੰ ਪੈਸੇ ਦੀ ਲੋੜ ਹੈ? ਕਿਉਂਕਿ ਗਰੀਬ ਲੋਕਾਂ ਨੂੰ ਹਮੇਸ਼ਾ ਹੀ ਪੈਸੇ ਦੀ ਲੋੜ ਰਹਿੰਦੀ ਹੈ, ਇਹ ਪੈਸੇ ਮੰਗਦੇ ਰਹਿੰਦੇ ਨੇ। ਮੇਰਾ ਇੰਨਾ ਕਹਿਣ ਤੇ ਉਸਨੇ ਕਿਹਾ, ਨਹੀਂ ਮੈਡਮ, ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈ, ਮੈਂ ਤਾਂ ਤੁਹਾਡੇ ਕੋਲ ਕੋਈ ਹੋਰ ਗੱਲ ਕਰਨਾ ਚਾਹੁੰਦੀ ਹਾਂ। ਮੈਂ ਤਾਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ, ਤੁਸੀਂ ਨਾਈਟ ਸ਼ਿਫਟ ਨਾ ਕਰੋ। ਮੈਂ ਚੌਂਕ ਕੇ ਗੁੱਸੇ ਵਿੱਚ ਉਸ ਵੱਲ ਵੇਖਿਆ, ਉਹ ਹੁੰਦੀ ਕੌਣ ਹੈ ਮੈਨੂੰ ਇਸ ਤਰ੍ਹਾਂ ਕਹਿਣ ਵਾਲੀ, ਮੈਂ ਨਾਈਟ ਸ਼ਿਫਟ ਨਾ ਕਰਾਂ। ਜਦੋਂ ਮੈਂ ਉਸ ਵੱਲ ਥੋੜ੍ਹਾ ਗੁੱਸੇ ਨਾਲ ਵੇਖਿਆ ਤਾਂ ਉਹ ਬਿਨਾਂ ਕੁਝ ਕਹੇ ਹੀ ਉੱਥੋਂ ਚਲੀ ਗਈ। ਮੈਨੂੰ ਲੱਗਾ ਮੇਰੇ ਜਾਣ ਤੋਂ ਬਾਅਦ ਉਹ ਜ਼ਿਆਦਾ ਕੰਮ ਕਰਨਾ ਪੈਂਦਾ ਹੋਵੇਗਾ, ਇਸ ਲਈ ਉਹ ਕਹਿ ਰਹੀ ਹੈ ਮੈਂ ਨਾਈਟ ਸ਼ਿਫਟ ਨਾ ਕਰਾਂ। ਮੈਨੂੰ ਕਈ ਦਿਨਾਂ ਤੱਕ ਉਹਦਾ ਵਿਵਹਾਰ ਬਦਲਿਆ ਬਦਲਿਆ ਨਜ਼ਰ ਆ ਰਿਹਾ ਸੀ। ਮੈਂ ਸੋਚਿਆ ਕਿ ਉਸ ਉੱਤੇ ਨਜ਼ਰ ਰੱਖੀ ਜਾਵੇ, ਆਖਰ ਪਤਾ ਤਾਂ ਲੱਗੇ ਉਹਦੇ ਦਿਮਾਗ ਵਿੱਚ ਚੱਲ ਕੀ ਰਿਹਾ ਹੈ। ਵੈਸੇ ਤਾਂ ਮੇਰੀ ਡਿਊਟੀ ਦਿਨੇ ਹੁੰਦੀ ਸੀ, ਪਰ ਹੁਣ ਚਾਰ ਸਾਲਾਂ ਤੋਂ ਮੈਂ ਨਾਈਟ ਸ਼ਿਫਟ ਵਿੱਚ ਕੰਮ ਕਰ ਰਹੀ ਸੀ। ਮੈਨੂੰ ਇਸ ਦੇ ਵਿੱਚ ਕੋਈ ਤਕਲੀਫ ਨਹੀਂ ਸੀ, ਕਿਉਂਕਿ ਹੁਣ ਬੱਚੇ ਵੱਡੇ ਹੋ ਗਏ ਸੀ। ਸੁਨੀਤਾ ਨੂੰ ਵੀ ਮੈਂ ਫੁੱਲ ਟਾਈਮ ਸਰਵਿਸ 'ਤੇ ਹੀ ਰੱਖਿਆ ਸੀ। ਉਹ ਦਿਨ ਰਾਤ ਸਾਡੇ ਘਰ ਵਿੱਚ ਰਹਿੰਦੀ ਸੀ। ਰਾਤ ਨੂੰ ਮੇਰਾ ਘਰ ਵਾਲਾ ਘਰ ਆ ਜਾਂਦਾ ਸੀ, ਇਸ ਲਈ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਸੀ। ਪਰ ਹੁਣ ਕਈ ਦਿਨਾਂ ਤੋਂ ਮੈਨੂੰ ਸੁਨੀਤਾ ਨੂੰ ਲੈ ਕੇ ਚਿੰਤਾ ਹੋਣ ਲੱਗੀ, ਕਿਤੇ ਉਹ ਮੇਰੇ ਪਿੱਛੋਂ ਕੁਝ ਗਲਤ ਕੰਮ ਤਾਂ ਨਹੀਂ ਕਰ ਰਹੀ। ਅਕਸਰ ਮੈਂ ਆਪਣੇ ਨਾਲ ਵਾਲਿਆਂ ਤੋਂ ਇਹ ਸੁਣਦੀ ਸੀ, ਕੋਈ ਔਰਤ ਆਪਣੀ ਨੌਕਰਾਣੀ ਨੂੰ ਘਰ ਛੱਡ ਕੇ ਦਿਨ ਰਾਤ ਡਿਊਟੀ ਕਰਦੀ ਸੀ ਤੇ ਉੱਥੇ ਉਸਦਾ ਘਰ ਵਾਲਾ ਨੌਕਰਾਣੀ ਨੂੰ ਹੀ ਭਜਾ ਕੇ ਲੈ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਚਿੰਤਾ ਹੋਣ ਲੱਗੀ, ਪਰ ਮੈਨੂੰ ਆਪਣੇ ਪਤੀ ਤੇ ਪੂਰਾ ਭਰੋਸਾ ਸੀ, ਉਹ ਮੇਰੇ ਨਾਲ ਇਸ ਤਰ੍ਹਾਂ ਦਾ ਕੁਝ ਨਹੀਂ ਕਰੇਗਾ। ਮੈਨੂੰ ਉਸ ਕੰਮ ਵਾਲੀ ਤੇ ਵਿਸ਼ਵਾਸ ਸੀ, ਪਰ ਫੇਰ ਸੋਚਿਆ ਕਿਸੇ ਨੂੰ ਬਦਲਣ ਵਿੱਚ ਸਮਾਂ ਹੀ ਕਿੰਨਾ ਲੱਗਦਾ ਹੈ। ਇਹ ਸੋਚ ਕੇ ਮੈਂ ਉਹਨਾਂ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਰਾਤ ਦੀ ਡਿਊਟੀ ਕਰਕੇ ਸਵੇਰੇ ਛੇ ਵਜੇ ਘਰ ਆਉਂਦੀ ਤੇ ਆ ਕੇ ਗਹਿਰੀ ਨੀਂਦ ਵਿੱਚ ਮੈਂ ਸੋ ਜਾਂਦੀ। ਫਿਰ ਮੈਂ ਦੋ ਵਜੇ ਤੱਕ ਸੁੱਤੀ ਰਹਿੰਦੀ। ਦੁਪਹਿਰ ਦੋ ਵਜੇ ਦਾ ਖਾਣਾ ਖਾ ਕੇ ਮੈਂ ਕਲੀਨਿਕ ਤੇ ਚਲੀ ਜਾਂਦੀ। ਮੈਂ ਇੱਕ ਕਲੀਨਿਕ ਵੀ ਖੋਲ੍ਹ ਰੱਖੀ ਸੀ, ਜਿੱਥੇ ਮੈਂ ਲੋੜਵੰਦਾਂ ਨੂੰ ਮੁਫਤ ਇਲਾਜ ਕਰਦੀ ਸੀ। ਉੱਥੇ ਆ ਕੇ ਚਾਹ ਪੀ ਕੇ ਫਿਰ ਮੈਂ ਰਾਤ ਦੀ ਡਿਊਟੀ ਤੇ ਚਲੀ ਜਾਂਦੀ। ਕਦੇ-ਕਦੇ ਮੇਰਾ ਘਰ ਵਾਲਾ ਇਸ ਗੱਲ ਦੀ ਸ਼ਿਕਾਇਤ ਕਰਦਾ ਸੀ ਕਿ ਮੇਰੇ ਕੋਲ ਉਹਦੇ ਵਾਸਤੇ ਟਾਈਮ ਹੀ ਨਹੀਂ ਹੈ। ਉਹ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਬਿਜ਼ੀ ਕਰ ਰੱਖਿਆ ਹੈ, ਪਰ ਮੈਂ ਉਹਨਾਂ ਨੂੰ ਛੇਤੀ ਹੀ ਮਨਾ ਲੈਂਦੀ ਤੇ ਉਹ ਮੇਰੀ ਗੱਲ ਸਮਝ ਵੀ ਜਾਂਦੇ। ਉਹ ਬਹੁਤ ਚੰਗੇ ਬੰਦੇ ਸੀ। ਜ਼ਿੰਦਗੀ ਇਸੇ ਤਰ੍ਹਾਂ ਲੰਘ ਰਹੀ ਸੀ। ਇੱਕ ਦਿਨ ਸੁਨੀਤਾ ਫੇਰ ਆ ਕੇ ਮੇਰੇ ਕੋਲ ਕਹਿਣ ਲੱਗੀ, ਮੈਡਮ ਤੁਸੀਂ ਦਿਨ ਦੀ ਡਿਊਟੀ ਕਰਵਾ ਲਵੋ, ਤੁਹਾਡੇ ਹਿੱਸੇ ਦੀ ਸਜ਼ਾ ਮੈਨੂੰ ਭੁਗਤਣੀ ਪੈਂਦੀ ਹੈ। ਇਸ ਵਾਰ ਉਹ ਗੁੱਸੇ ਵਿੱਚ ਸੀ। ਮੇਰੇ ਹਿੱਸੇ ਦੀ ਸਜ਼ਾ ਦਾ ਕੀ ਮਤਲਬ? ਮੈਂ ਸੋਚਣ ਲੱਗੀ, ਕਿਤੇ ਮੇਰੇ ਹਿੱਸੇ ਦਾ ਸਮਾਂ ਉਹ ਮੇਰੇ ਘਰ ਵਾਲੇ ਨਾਲ ਤਾਂ ਨਹੀਂ ਗੁਜ਼ਾਰ ਰਹੀ।
ਇਹ ਸੋਚ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਨੂੰ ਮੇਰੇ ਘਰ ਵਾਲੇ ਤੇ ਵਿਸ਼ਵਾਸ ਸੀ, ਉਹ ਮੇਰੇ ਨਾਲ ਇਸ ਤਰ੍ਹਾਂ ਦਾ ਕੁਝ ਨਹੀਂ ਕਰੇਗਾ, ਪਰ ਫਿਰ ਵੀ ਇਹ ਜਾਣਨਾ ਸੀ ਕਿ ਆਖਰ ਚੱਲ ਕੀ ਰਿਹਾ ਹੈ। ਮੈਂ ਜਾਣਨਾ ਚਾਹੁੰਦੀ ਸੀ ਉਹਦੇ ਵਾਰ-ਵਾਰ ਕਹਿਣ ਪਿੱਛੇ ਕੀ ਮਕਸਦ ਹੈ ਮੈਂ ਰਾਤ ਦੀ ਡਿਊਟੀ ਨਾ ਕਰਾਂ। ਮੈਂ ਇੱਕ ਡਾਕਟਰ ਸੀ, ਮੈਂ ਪੂਰੀ ਜ਼ਿੰਦਗੀ ਇਮਾਨਦਾਰੀ ਨਾਲ ਕੰਮ ਕੀਤਾ ਸੀ। ਮੈਂ ਰਾਤ ਦੀ ਡਿਊਟੀ ਤੇ ਵੀ ਸਹਿਮਤ ਸੀ, ਇਹਦੇ ਵਿੱਚ ਮੈਨੂੰ ਕੋਈ ਦਿੱਕਤ ਨਹੀਂ ਸੀ, ਪਰ ਹੁਣ ਮੈਂ ਆਪਣਾ ਘਰ ਨਹੀਂ ਤੋੜਨਾ ਚਾਹੁੰਦੀ ਸੀ। ਇਸ ਲਈ ਮੈਂ ਸੋਚ ਰਹੀ ਸੀ ਕੁਝ ਨਾ ਕੁਝ ਤਾਂ ਕਰਨਾ ਹੀ ਪਵੇਗਾ। ਸੁਨੀਤਾ ਪਿਛਲੇ ਦੋ ਸਾਲਾਂ ਤੋਂ ਮੇਰੇ ਘਰ ਵਿੱਚ ਰਹਿ ਰਹੀ ਸੀ। ਉਸਨੇ ਕਦੇ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਸੀ। ਉਹ ਇੱਕ ਵਿਧਵਾ ਔਰਤ ਸੀ ਜਿਸ ਨੇ ਆਪਣੇ ਦੋ ਬੱਚਿਆਂ ਨੂੰ ਪਾਲਣਾ ਸੀ। ਉਹਦੇ ਬੱਚੇ ਆਪਣੇ ਦਾਦਾ ਦਾਦੀ ਕੋਲ ਪਿੰਡ ਵਿੱਚ ਰਹਿੰਦੇ ਸੀ। ਮੈਂ ਉਹਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਚੌਵੀ ਘੰਟੇ ਘਰ ਵਿੱਚ ਰਹਿਣਾ ਪਵੇਗਾ। ਉਹ ਇਕੱਲੀ ਹੀ ਸਾਡੇ ਕੋਲ ਰਹਿ ਰਹੀ ਸੀ, ਆਪਣੀ ਤਨਖਾਹ ਪਿੰਡ ਭੇਜ ਦਿੰਦੀ। ਮੈਂ ਉਸ ਨੂੰ ਕਿਹਾ ਸੀ ਜੇਕਰ ਉਹ ਚਾਹਵੇ ਤਾਂ ਬੱਚਿਆਂ ਨੂੰ ਇੱਥੇ ਬੁਲਾ ਸਕਦੀ ਹੈ, ਪਰ ਪਤਾ ਨਹੀਂ ਕਿਉਂ ਉਸਨੇ ਨਾ ਕਰ ਦਿੱਤੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਹੁਣ ਇਹ ਕਿਉਂ ਕਹਿ ਰਹੀ ਸੀ ਕਿ ਮੈਂ ਰਾਤ ਦੀ ਡਿਊਟੀ ਨਾ ਕਰਾਂ? ਮੇਰੇ ਹਿੱਸੇ ਦੀ ਸਜ਼ਾ ਉਸ ਨੂੰ ਭੁਗਤਣੀ ਪੈਂਦੀ ਹੈ। ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਮੈਂ ਸੋਚ ਰਹੀ ਸੀ ਮੈਂ ਆਪਣੇ ਘਰ ਵਾਲੇ ਨੂੰ ਨਜ਼ਰਅੰਦਾਜ਼ ਕਰ ਰਹੀ ਹਾਂ। ਕਿੰਨੇ ਦਿਨ ਹੋ ਗਏ ਉਹਨਾਂ ਨਾਲ ਗੱਲ ਤੱਕ ਨਹੀਂ ਕੀਤੀ। ਰਾਤ ਦੀ ਡਿਊਟੀ ਬਹੁਤ ਮੁਸ਼ਕਿਲ ਹੁੰਦੀ ਹੈ। ਜਦੋਂ ਸ਼ਾਮ ਨੂੰ ਮੈਂ ਡਿਊਟੀ ਤੋਂ ਨਿਕਲਦੀ ਹਾਂ, ਉਹ ਉਸ ਵੇਲੇ ਆਫਿਸ ਵਿੱਚ ਹੁੰਦੇ ਹੈ। ਮੈਂ ਸੋਚ ਕੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ, ਚਲੋ ਫੋਨ ਤੇ ਹੀ ਗੱਲ ਹੋ ਜਾਵੇਗੀ। ਪਰ ਜਦੋਂ ਦੋ ਵਾਰ ਫੋਨ ਕਰਨ ਦੇ ਬਾਅਦ ਉਹਨਾਂ ਨੇ ਮੇਰਾ ਫੋਨ ਨਾ ਚੱਕਿਆ ਤਾਂ ਮੈਂ ਆਫਿਸ ਵਿੱਚ ਫੋਨ ਕੀਤਾ ਤਾਂ ਮੈਨੂੰ ਪਤਾ ਲੱਗਿਆ ਉਹ ਕਈ ਦਿਨਾਂ ਤੋਂ ਆਫਿਸ ਨਹੀਂ ਆ ਰਹੇ। ਉਹਨਾਂ ਦੀ ਗੱਲ ਸੁਣ ਕੇ ਮੈਂ ਬਹੁਤ ਜ਼ਿਆਦਾ ਹੈਰਾਨ ਹੋ ਗਈ, ਕਿਉਂਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰਾ ਘਰ ਵਾਲਾ ਦਫ਼ਤਰ ਜਾ ਰਿਹਾ ਹੈ ਜਾਂ ਨਹੀਂ। ਉਹ ਹਰ ਰੋਜ਼ ਸਵੇਰੇ ਦਫ਼ਤਰ ਜਾਣ ਲਈ ਘਰੋਂ ਨਿਕਲ ਜਾਂਦਾ, ਫਿਰ ਉਹ ਕਿੱਥੇ ਜਾ ਰਿਹਾ ਸੀ? ਅਗਲੇ ਦਿਨ ਮੈਂ ਸੋਚਿਆ ਅੱਜ ਛੁੱਟੀ ਕਰ ਲਵਾਂਗੀ। ਜਦੋਂ ਮੈਂ ਘਰ ਵਾਲਿਆਂ ਨੂੰ ਇਹ ਗੱਲ ਦੱਸੀ ਤਾਂ ਸਾਰੇ ਖੁਸ਼ ਹੋ ਗਏ। ਰਾਤ ਦੇ ਖਾਣੇ ਤੋਂ ਬਾਅਦ ਮੈਂ ਟਹਿਲਣ ਲਈ ਬਾਹਰ ਗਈ। ਸੁਨੀਤਾ ਕਿਸੇ ਨੂੰ ਫੋਨ ਤੇ ਕਹਿ ਰਹੀ ਸੀ ਅੱਜ ਤਾਂ ਮੈਡਮ ਘਰ ਹੀ ਹੈ ਤੇ ਉਹਨਾਂ ਦੇ ਹਿੱਸੇ ਦੀ ਸਜ਼ਾ ਮੈਨੂੰ ਭੁਗਤਣੀ ਪੈਂਦੀ ਹੈ। ਜਦ ਮੈਂ ਕੋਲ ਜਾਣ ਲੱਗੀ ਤਾਂ ਉਸਨੇ ਕਾਹਲੀ ਵਿੱਚ ਫੋਨ ਕੱਟ ਦਿੱਤਾ। ਮੈਨੂੰ ਉਸ ਤੇ ਸ਼ੱਕ ਹੋ ਗਿਆ। ਹੁਣ ਸੁਨੀਤਾ ਤੇ ਸ਼ੱਕ ਹੋ ਰਿਹਾ ਸੀ ਕਿ ਉਹ ਸ਼ਾਇਦ ਕਿਸੇ ਗਲਤ ਕੰਮ ਵਿੱਚ ਪੈ ਗਈ ਹੋਵੇ। ਫਿਰ ਸੋਚਿਆ ਅੱਜ ਘਰ ਰਹਿ ਕੇ ਵੇਖਦੇ ਹਾਂ ਕਿ ਕੀ ਹੋ ਰਿਹਾ ਹੈ। ਮੈਨੂੰ ਕੁਝ ਗਲਤ ਨਹੀਂ ਸੀ ਲੱਗ ਰਿਹਾ, ਸਾਰੇ ਬੜੇ ਆਰਾਮ ਨਾਲ ਸੌਂ ਰਹੇ ਸੀ। ਉਹਨਾਂ ਨੇ ਕਿਹਾ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਇਕੱਠੇ ਰਹਿਣ ਦਾ ਮੌਕਾ ਹੀ ਨਹੀਂ ਮਿਲਿਆ। ਮੈਂ ਉਹਨਾਂ ਦੇ ਮੂੰਹ ਵੱਲ ਵੇਖਣ ਲੱਗੀ, ਇਹ ਸੱਚਮੁੱਚ ਖੁਸ਼ ਹਨ ਜਾਂ ਸਿਰਫ ਦਿਖਾਵਾ ਕਰ ਰਹੇ ਨੇ? ਮੈਨੂੰ ਸਭ ਕੁਝ ਠੀਕ ਲੱਗ ਰਿਹਾ ਸੀ। ਮੈਂ ਵੀ ਸਕੂਨ ਨਾਲ ਸੌਂ ਗਈ। ਕਈ ਦਿਨ ਮੈਂ ਵੇਖ ਰਹੀ ਸੀ ਮੇਰੀ ਬੇਟੀ ਰੀਆ ਸੁਨੀਤਾ ਨਾਲ ਕੁਝ ਜ਼ਿਆਦਾ ਹੀ ਘੁਲਣ ਮਿਲਣ ਲੱਗੀ ਸੀ। ਉਹ ਹਮੇਸ਼ਾ ਉਹਦੇ ਆਲੇ ਦੁਆਲੇ ਰਹਿੰਦੀ, ਸੁਨੀਤਾ ਉਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ। ਅੱਜ ਮੈਂ ਸਾਰਾ ਦਿਨ ਘਰ ਵਿੱਚ ਹੀ ਸੀ, ਕਲੀਨਿਕ ਨਹੀਂ ਗਈ। ਮੈਨੂੰ ਸਭ ਕੁਝ ਠੀਕ ਲੱਗਿਆ ਸਵੇਰੇ, ਸਿਵਾਏ ਇਸ ਗੱਲ ਦੇ ਕਿ ਮੇਰੀ ਬੇਟੀ ਜ਼ਿਆਦਾ ਹੀ ਸੁਨੀਤਾ ਦੇ ਕਰੀਬ ਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮੈਂ ਇਸ ਨੂੰ ਇਗਨੋਰ ਕੀਤਾ। ਮੈਨੂੰ ਇਹ ਕੁਝ ਓਪਰਾ ਨਹੀਂ ਲੱਗਿਆ। ਹੋ ਸਕਦਾ ਸੁਨੀਤਾ ਸਾਰਾ ਦਿਨ ਘਰ ਵਿੱਚ ਰਹਿੰਦੀ ਹੈ, ਇਸ ਲਈ ਉਹ ਸੁਨੀਤਾ ਨਾਲ ਜ਼ਿਆਦਾ ਪਿਆਰ ਕਰਨ ਲੱਗ ਗਈ ਹੋਵੇ ਅਤੇ ਮੈਨੂੰ ਬੱਚਿਆਂ ਲਈ ਸਮਾਂ ਹੀ ਨਹੀਂ ਮਿਲਦਾ। ਅਗਲੇ ਦਿਨ ਮੇਰਾ ਉਹੀ ਰੂਟੀਨ ਸ਼ੁਰੂ ਹੋ ਗਿਆ। ਮੈਂ ਫਿਰ ਤੋਂ ਨਾਈਟ ਸ਼ਿਫਟ ਤੇ ਜਾਣ ਲੱਗੀ। ਦੋ ਤਿੰਨ ਦਿਨਾਂ ਬਾਅਦ ਮੈਂ ਸਵੇਰੇ ਜਲਦੀ ਉੱਠ ਗਈ, ਕਿਉਂਕਿ ਸ਼ਾਮ ਨੂੰ ਮੈਂ ਆਪਣੇ ਦੋਸਤ ਦੀ ਬਰਥਡੇ ਪਾਰਟੀ ਤੇ ਜਾਣਾ ਸੀ।
ਮੈਂ ਸੋਚਿਆ, ਚਲੋ ਉਸ ਲਈ ਕੋਈ ਗਿਫਟ ਲੈ ਕੇ ਆਉਂਦੀ ਹਾਂ। ਇਹ ਸੋਚ ਕੇ ਮੈਂ ਬਾਜ਼ਾਰ ਚਲੀ ਗਈ, ਪਰ ਮੈਂ ਦੇਖਿਆ ਮੇਰਾ ਘਰ ਵਾਲਾ ਹਸਪਤਾਲ ਜਾ ਰਿਹਾ ਸੀ। ਉਹਨਾਂ ਨੂੰ ਹਸਪਤਾਲ ਜਾਣ ਦੀ ਕੀ ਲੋੜ ਪੈ ਗਈ? ਉਹ ਤਾਂ ਚੰਗੇ ਭਲੇ ਸੀ। ਉਹ ਇੱਕ ਕਮਰੇ ਵਿੱਚ ਜਾ ਰਹੇ ਸੀ। ਮੈਂ ਉਹਨਾਂ ਦਾ ਪਿੱਛਾ ਕੀਤਾ। ਖਿੜਕੀ ਵਿੱਚੋਂ ਵੇਖਿਆ, ਉਹ ਕਿਸੇ ਨੂੰ ਪੈਸੇ ਦੇ ਰਹੇ ਸੀ। ਉਸ ਨੂੰ ਪੈਸੇ ਦੇ ਕੇ ਮੇਰਾ ਘਰ ਵਾਲਾ ਵਾਪਸ ਆ ਗਿਆ। ਬਾਅਦ ਵਿੱਚ ਉਸਨੇ ਕਿਸੇ ਨੂੰ ਫੋਨ ਕੀਤਾ। ਇੱਕ ਹੋਰ ਔਰਤ ਮਿਲਣ ਆ ਗਈ। ਉਹ ਕੋਈ ਹੋਰ ਨਹੀਂ ਸੀ, ਸਗੋਂ ਸੁਨੀਤਾ ਹੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਚੱਕਰ ਹੈ। ਮੈਨੂੰ ਲੱਗਾ ਮੇਰਾ ਘਰ ਵਾਲਾ ਤੇ ਸੁਨੀਤਾ ਉਸ ਔਰਤ ਨਾਲ ਮਿਲ ਕੇ ਮੇਰੇ ਖਿਲਾਫ ਕੋਈ ਸਾਜ਼ਿਸ਼ ਕਰ ਰਹੇ ਹੈ। ਮੈਂ ਚੁੱਪਚਾਪ ਘਰੇ ਆ ਗਈ। ਰਾਤ ਨੂੰ ਜਦੋਂ ਮੈਂ ਡਿਊਟੀ ਤੇ ਜਾਣ ਲੱਗੀ ਤਾਂ ਮੇਰੇ ਘਰ ਵਾਲੇ ਨੇ ਕਿਹਾ, ਅੱਜ ਰਾਤ ਨੂੰ ਉਹ ਘਰ ਨਹੀਂ ਹੋਣਗੇ। ਮੇਰੇ ਦਿਮਾਗ ਵਿੱਚ ਬਹੁਤ ਕੁਝ ਚੱਲ ਰਿਹਾ ਸੀ। ਮੈਂ ਹਸਪੀਟਲ ਆ ਗਈ। ਮੇਰਾ ਸਿਰ ਦਰਦ ਨਾਲ ਪਾਟ ਰਿਹਾ ਸੀ। ਜਦੋਂ ਮੈਂ ਹਸਪਤਾਲ ਪਹੁੰਚੀ ਤਾਂ ਮੇਰਾ ਸਿਰ ਦਰਦ ਬਹੁਤ ਤੇਜ਼ ਹੋ ਗਿਆ। ਮੈਂ ਸੋਚਿਆ, ਇਸ ਤਰ੍ਹਾਂ ਮੇਰੇ ਡਿਊਟੀ ਤੇ ਨਹੀਂ ਹੋਣੀ। ਮੈਂ ਕਿਸੇ ਹੋਰ ਨੂੰ ਆਪਣੀ ਥਾਂ ਤੇ ਡਿਊਟੀ ਦੇਣ ਲਈ ਬੇਨਤੀ ਕਰ ਦਿੱਤੀ। ਉਹਨਾਂ ਨੇ ਵੀ ਕਿਹਾ, ਤੁਸੀਂ ਘਰੇ ਚਲੇ ਜਾਓ, ਨਹੀਂ ਤਾਂ ਤੁਹਾਡੀ ਤਬੀਅਤ ਜ਼ਿਆਦਾ ਖਰਾਬ ਹੋ ਜਾਏਗੀ। ਮੈਂ ਇੱਕ ਦੂਜੇ ਡਾਕਟਰ ਨੂੰ ਆਪਣੀ ਡਿਊਟੀ ਦੇ ਕੇ ਚੁੱਪਚਾਪ ਉੱਥੋਂ ਨਿਕਲ ਕੇ ਘਰੇ ਆ ਗਈ। ਅੱਜ ਤੋਂ ਪਹਿਲਾਂ ਮੈਂ ਕਦੇ ਵੀ ਰਾਤ ਨੂੰ ਇਸ ਤਰ੍ਹਾਂ ਘਰ ਵਾਪਸ ਨਹੀਂ ਆਈ ਸੀ। ਮੈਂ ਸੋਚਿਆ ਸੀ ਮੈਂ ਆਪਣੀ ਚਾਬੀ ਨਾਲ ਹੀ ਦਰਵਾਜ਼ਾ ਖੋਲ੍ਹ ਲਵਾਂਗੀ, ਉਹਨਾਂ ਨੂੰ ਰਾਤ ਨੂੰ ਕਿਉਂ ਜਗਾਉਣਾ। ਮੈਨੂੰ ਪਤਾ ਲੱਗਿਆ ਸੀ ਮੇਰਾ ਘਰ ਵਾਲਾ ਅਜੇ ਘਰ ਵਿੱਚ ਨਹੀਂ ਆਇਆ ਸੀ, ਕਿਉਂਕਿ ਉਸ ਦੀ ਕਾਰ ਬਾਹਰ ਨਹੀਂ ਸੀ। ਮੈਂ ਚੁੱਪਚਾਪ ਆਪਣੇ ਕਮਰੇ ਵੱਲ ਜਾ ਰਹੀ ਸੀ। ਅਚਾਨਕ ਮੈਨੂੰ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ, ਜੋ ਕਿ ਉਤਲੇ ਕਮਰੇ ਵਿੱਚੋਂ ਆ ਰਹੀ ਸੀ। ਜਦੋਂ ਮੈਂ ਉੱਤੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਹੈਰਾਨ ਰਹਿ ਗਈ। ਮੇਰੀ ਬੇਟੀ ਰੀਆ ਨੌਕਰਾਣੀ ਸੁਨੀਤਾ ਨੂੰ ਬੁਰੀ ਤਰ੍ਹਾਂ ਕੁੱਟ ਰਹੀ ਸੀ। ਚੀਕਾਂ ਸੁਨੀਤਾ ਮਾਰ ਰਹੀ ਸੀ। ਮੈਂ ਅੱਗੇ ਹੋ ਕੇ ਹਟਾਇਆ ਤਾਂ ਸੁਨੀਤਾ ਭੱਜ ਕੇ ਮੇਰੇ ਪਿੱਛੇ ਆ ਗਈ। ਕਹਿਣ ਲੱਗੀ, ਇਸ ਲਈ ਤਾਂ ਮੈਂ ਕਹਿ ਰਹੀ ਸੀ ਤੁਸੀਂ ਨਾਈਟ ਸ਼ਿਫਟ ਤੇ ਨਾ ਜਾਓ। ਇਹ ਅੱਜ ਤੋਂ ਨਹੀਂ ਹੋ ਰਿਹਾ, ਇਹ ਤਾਂ ਕਈ ਮਹੀਨਿਆਂ ਤੋਂ ਮੇਰੇ ਨਾਲ ਹੋ ਰਿਹਾ ਹੈ। ਮੈਂ ਆਪਣੀ ਬੇਟੀ ਨੂੰ ਪੁੱਛਿਆ, ਆਖਿਰ ਸੁਨੀਤਾ ਨੂੰ ਕਿਉਂ ਮਾਰ ਰਹੀ ਹੈ? ਤਾਂ ਉਸਨੇ ਮੈਨੂੰ ਧੱਕਾ ਦੇ ਦਿੱਤਾ ਤੇ ਗੁੱਸੇ ਵਿੱਚ ਕਹਿਣ ਲੱਗੀ, ਤੁਸੀਂ ਸਾਡੀ ਮਾਂ ਤੇ ਧੀ ਵਿੱਚ ਨਾ ਆਓ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਆਪ ਵਿੱਚ ਨਹੀਂ ਹੁੰਦੀ। ਉਹ ਕਮਰੇ ਦੀਆਂ ਚੀਜ਼ਾਂ ਇੱਧਰ ਉੱਧਰ ਸੁੱਟ ਰਹੀ ਸੀ। ਉਹਦੀ ਹਾਲਤ ਬਹੁਤ ਖਰਾਬ ਹੋ ਗਈ। ਮੈਂ ਆਪਣੇ ਬੈਗ ਵਿੱਚੋਂ ਨੀਂਦ ਦਾ ਇੰਜੈਕਸ਼ਨ ਕੱਢਿਆ, ਰੀਆ ਨੂੰ ਲਾ ਦਿੱਤਾ। ਉਹ ਸੌਂ ਗਈ। ਸੁਨੀਤਾ ਵੀ ਬਹੁਤ ਡਰੀ ਹੋਈ ਸੀ। ਮੈਂ ਉਸ ਨੂੰ ਪੁੱਛਿਆ, ਇਹ ਸਭ ਕਦੋਂ ਤੋਂ ਹੋ ਰਿਹਾ ਹੈ? ਤਾਂ ਉਹ ਡਰਦਿਆਂ ਡਰਦਿਆਂ ਜਲਦੀ ਥੱਲੇ ਆ ਗਈ ਤੇ ਮੈਨੂੰ ਕਹਿਣ ਲੱਗੀ, ਇਹ ਸਭ ਤਾਂ ਤੁਹਾਡੀ ਵਜ੍ਹਾ ਕਰਕੇ ਹੀ ਹੋ ਰਿਹਾ ਹੈ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਸੀ ਤੁਸੀਂ ਰਾਤ ਦੀ ਸ਼ਿਫਟ ਤੇ ਨਾ ਜਾਓ, ਪਰ ਤੁਸੀਂ ਮੇਰੀ ਗੱਲ ਨਹੀਂ ਸੁਣੀ। ਤੁਹਾਨੂੰ ਯਾਦ ਵੀ ਹੈ ਤੁਸੀਂ ਕਦੋਂ ਆਪਣੇ ਬੱਚਿਆਂ ਨਾਲ ਬੈਠੇ ਸੀ, ਕਦੋਂ ਉਹਨਾਂ ਨਾਲ ਪਿਆਰ ਨਾਲ ਗੱਲਬਾਤ ਕੀਤੀ ਸੀ? ਇਹ ਸੁਣ ਕੇ ਮੈਂ ਚੁੱਪ ਹੋ ਗਈ। ਇਹ ਸੱਚ ਸੀ। ਮੈਨੂੰ ਬਚਪਨ ਤੋਂ ਹੀ ਡਾਕਟਰ ਬਣਨ ਦਾ ਸ਼ੌਕ ਸੀ। ਬਹੁਤ ਸਾਰੀਆਂ ਮੁਸ਼ਕਲਾਂ ਦੇ ਬਾਅਦ ਮੈਂ ਆਪਣਾ ਸ਼ੌਕ ਪੂਰਾ ਕੀਤਾ। ਮੇਰਾ ਪਤੀ ਬਹੁਤ ਚੰਗਾ ਸੀ। ਉਹਨਾਂ ਨੇ ਕਦੇ ਵੀ ਮੈਨੂੰ ਪੜ੍ਹਾਈ ਅਤੇ ਨੌਕਰੀ ਕਰਨ ਤੋਂ ਨਹੀਂ ਰੋਕਿਆ ਸੀ। ਮੈਂ ਆਪਣੇ ਡਾਕਟਰ ਬਣ ਕੇ ਸ਼ੌਕ ਵਿੱਚ ਆਪਣੇ ਪਰਿਵਾਰ ਅਤੇ ਬੱਚਿਆਂ ਨੂੰ ਪੂਰੀ ਤਰ੍ਹਾਂ ਭੁੱਲ ਗਈ ਸੀ। ਮੈਂ ਜ਼ਿਆਦਾ ਸਮਾਂ ਹਸਪਤਾਲ ਵਿੱਚ ਹੀ ਰਹਿੰਦੀ, ਬੱਚਿਆਂ ਨੂੰ ਨੌਕਰ ਦੇ ਸਹਾਰੇ ਛੱਡ ਦਿੰਦੀ, ਜਦ ਕਿ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਮੇਰੀ ਲੋੜ ਸੀ। ਸੁਨੀਤਾ ਕਹਿਣ ਲੱਗੀ, ਤੁਹਾਡੇ ਇਸ ਵਿਵਹਾਰ ਕਰਕੇ ਰੀਆ ਹੌਲੀ-ਹੌਲੀ ਡਿਪਰੈਸ਼ਨ ਵੱਲ ਜਾ ਰਹੀ ਹੈ। ਉਸ ਨੂੰ ਤੁਹਾਡੇ ਪਿਆਰ ਅਤੇ ਸਾਥ ਦੀ ਬਹੁਤ ਲੋੜ ਹੈ। ਉਸ ਨੂੰ ਮਾਂ-ਬਾਪ ਦੇ ਪਿਆਰ ਦੀ ਲੋੜ ਹੈ, ਜੋ ਉਸ ਨੂੰ ਨਹੀਂ ਮਿਲ ਰਿਹਾ।
ਉਸ ਦੇ ਅੰਦਰ ਬਹੁਤ ਸਾਰਾ ਗੁੱਸਾ ਭਰਿਆ ਪਿਆ ਹੈ। ਉਹ ਮੈਨੂੰ ਕੁੱਟ ਕੇ ਆਪਣਾ ਗੁੱਸਾ ਕੱਢਦੀ ਹੈ। ਉਹਨੂੰ ਲੱਗਦਾ ਹੈ ਮੈਂ ਹੀ ਉਸ ਦੀ ਮਾਂ ਹਾਂ। ਸਵੇਰੇ ਉਹ ਮਾਫੀ ਮੰਗ ਲੈਂਦੀ ਹੈ, ਨਾਲ ਹੀ ਮੈਨੂੰ ਪੈਸੇ ਵੀ ਦਿੰਦੀ ਹੈ ਤੇ ਕਹਿੰਦੀ ਹੈ, ਮੈਂ ਤੁਹਾਨੂੰ ਨਾ ਦੱਸਾਂ, ਮੈਂ ਗਰੀਬ ਹਾਂ ਮੈਡਮ, ਮੈਂ ਪੈਸੇ ਲੈ ਕੇ ਭੁੱਲ ਜਾਣ ਦੀ ਕੋਸ਼ਿਸ਼ ਕਰਦੀ ਹਾਂ, ਜੋ ਤਕਲੀਫ ਰਾਤ ਨੂੰ ਸਹਿੰਦੀ ਹਾਂ। ਜਦੋਂ ਮੈਂ ਉਸ ਨੂੰ ਕਿਹਾ ਮੈਂ ਤੇਰੀ ਹਾਲਤ ਬਾਰੇ ਮੈਡਮ ਨੂੰ ਦੱਸਾਂਗੀ, ਤਾਂ ਉਸ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਉਸ ਦਾ ਵਿਵਹਾਰ ਮੇਰੇ ਨਾਲ ਕਦੇ ਅੱਗ ਵਰਗਾ ਹੁੰਦਾ ਹੈ ਤੇ ਕਦੇ ਪਾਣੀ ਵਰਗਾ। ਜਦੋਂ ਮੈਂ ਉਸ ਦੀ ਕੋਈ ਗੱਲ ਮੰਨਣ ਤੋਂ ਮਨਾ ਕਰਦੀ ਹਾਂ ਤਾਂ ਉਹ ਮੈਨੂੰ ਬਹੁਤ ਕੁੱਟਦੀ ਹੈ। ਮੈਂ ਇਸ ਬਾਰੇ ਤੁਹਾਡੇ ਪਤੀ ਨਾਲ ਵੀ ਗੱਲ ਕੀਤੀ, ਉਹ ਇੱਕ ਡਾਕਟਰ ਤੋਂ ਇਸ ਦਾ ਇਲਾਜ ਕਰਵਾ ਰਿਹਾ ਹੈ। ਉਹ ਨਹੀਂ ਚਾਹੁੰਦੇ ਇਸ ਬਾਰੇ ਤੁਹਾਨੂੰ ਪਤਾ ਲੱਗੇ, ਫਿਰ ਤੁਹਾਨੂੰ ਪਛਤਾਵਾ ਹੋਵੇ। ਮੈਂ ਸਿਰਫ ਡਾਕਟਰ ਦੀ ਮਦਦ ਕਰ ਰਹੀ ਹਾਂ। ਜਦੋਂ ਵੀ ਉਹ ਮੈਨੂੰ ਕਲੀਨਿਕ ਬੁਲਾਉਂਦੀ ਹੈ ਤਾਂ ਮੈਂ ਉੱਥੇ ਪਹੁੰਚ ਜਾਂਦੀ ਹਾਂ। ਤੁਹਾਡੇ ਪਤੀ ਇਸ ਸਭ ਬਾਰੇ ਤੁਹਾਨੂੰ ਨਹੀਂ ਦੱਸਣਾ ਚਾਹੁੰਦੇ ਤਾਂ ਕਿ ਤੁਹਾਨੂੰ ਪਛਤਾਵਾ ਨਾ ਹੋਵੇ। ਹੁਣ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦਿਨ ਮੈਨੂੰ ਲੱਗਿਆ ਡਾਕਟਰ ਦੇ ਇਲਾਵਾ ਵੀ ਮੇਰਾ ਇੱਕ ਹੋਰ ਜ਼ਿੰਮੇਵਾਰੀ ਹੈ, ਉਹ ਮੇਰਾ ਪਰਿਵਾਰ ਹੈ। ਉਸ ਦਿਨ ਤੋਂ ਬਾਅਦ ਦੋ ਮਹੀਨਿਆਂ ਦੀ ਛੁੱਟੀ ਲੈ ਲਈ, ਆਪਣੀ ਡਿਊਟੀ ਦਾ ਸਮਾਂ ਵੀ ਬਦਲ ਲਿਆ। ਹੁਣ ਮੈਂ ਸਵੇਰੇ ਦਸ ਵਜੇ ਜਾਂਦੀ, ਸ਼ਾਮ ਨੂੰ ਚਾਰ ਵਜੇ ਘਰੇ ਆ ਜਾਂਦੀ, ਤਾਂ ਜੋ ਆਪਣੇ ਬੱਚਿਆਂ ਨੂੰ ਸਮਾਂ ਦੇ ਸਕਾਂ। ਹੌਲੀ ਹੌਲੀ ਮੇਰੀ ਕੁੜੀ ਰੀਆ ਪਿਆਰ ਨਾਲ ਠੀਕ ਹੋ ਗਈ ਤੇ ਘਰ ਦੇ ਹਾਲਾਤ ਵੀ ਬਹੁਤ ਜ਼ਿਆਦਾ ਬਦਲਣ ਲੱਗੇ। ਮੈਂ ਆਪਦੇ ਘਰ ਵਾਲੇ ਨੂੰ ਵੀ ਟਾਈਮ ਦੇਣ ਲੱਗੀ ਤੇ ਆਪਣੇ ਬੱਚਿਆਂ ਨੂੰ ਵੀ ਟਾਈਮ ਦੇਣ ਲੱਗੀ, ਤਾਂ ਕਰਕੇ ਮੇਰਾ ਪਰਿਵਾਰ ਫਿਰ ਤੋਂ ਖੁਸ਼ਹਾਲ ਹੋ ਗਿਆ। ਜੋ ਥੋੜ੍ਹੀ ਜਿਹੀ ਪਰੇਸ਼ਾਨੀ ਪਰਿਵਾਰ ਵਿੱਚ ਆਈ ਸੀ, ਉਹ ਮੈंने ਡਿਊਟੀ ਚੇਂਜ ਕਰਵਾ ਕੇ ਹੱਲ ਕਰ ਲਈ ਸੀ। ਹੁਣ ਮੈਂ ਸੋਚ ਲਿਆ ਸੀ ਅੱਗੇ ਤੋਂ ਕਦੇ ਵੀ ਮੈਂ ਇਸ ਤਰ੍ਹਾਂ ਨਹੀਂ ਕਰਾਂਗੀ ਤੇ ਮੈਂ ਸੁਨੀਤਾ ਨੂੰ ਵੀ ਉਸਦੀ ਸੈਲਰੀ ਵਧਾ ਦਿੱਤੀ ਸੀ, ਕਿਉਂਕਿ ਉਸਨੇ ਮੇਰੇ ਖਾਤਰ ਬਹੁਤ ਕੁਝ ਸਹਿਆ ਸੀ। ਉਹ ਇੰਨੀ ਚੰਗੀ ਸੀ ਕਿ ਉਸਨੇ ਕਦੇ ਵੀ ਮੈਨੂੰ ਰੀਆ ਦੀ ਸ਼ਿਕਾਇਤ ਨਾ ਕੀਤੀ, ਤਾਂ ਕਰਕੇ ਮੈਂ ਉਸਦੀ ਮਦਦ ਕਰਨਾ ਚਾਹੁੰਦੀ ਸੀ। ਉਸ ਤੋਂ ਬਾਅਦ ਮੈਂ ਆਪਣੀ ਨੌਕਰਾਣੀ ਨੂੰ ਉਸ ਤੋਂ ਬਾਅਦ ਮੈਂ ਸੁਨੀਤਾ ਨੂੰ ਬੜੇ ਪਿਆਰ ਨਾਲ ਰੱਖਦੀ ਤੇ ਉਹਨੂੰ ਚੰਗੀ ਸੈਲਰੀ ਦਿੰਦੀ ਰਹੀ। ਇਸ ਤਰ੍ਹਾਂ ਸਾਡੀ ਜ਼ਿੰਦਗੀ ਬੜੀ ਖੁਸ਼ਹਾਲ ਲੰਘਣ ਲੱਗੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।